ਇੱਕ ਤਾਂ ਮੇਰੇ ਸਾਲੇ ਨੂੰ ਇਹਨੂੰ ਕਿਹਾ ਤੀ ਰੋਟੀ ਬਣਾ ਦੇ, ਚਾਹ ਮਾਰੀ ਮੱਥੇ। ਚੱਲ ਕੋਈ ਨਾ, ਚਾਹ ਪੀ ਕੇ ਟਾਈਮ ਪਾਸ ਕਰ ਲੈਂਦੇ ਆ। ਉਹ ਆਇਆ ਆ ਮੱਲਾ ਕਰੀਆਂ।
ਹੋਰ ਕਿਵੇਂ ਚਾਚਾ, ਠੀਕ ਹੈ?
ਵਧੀਆ ਵਧੀਆ, ਹੋਰ ਚਾਹ ਪੀ ਲੈ?
ਨਾ ਬਸ ਚਾਚਾ, ਪੀ ਕੇ ਆਇਆ।
ਪਾਣੀ ਲੈ ਆਉਣਾ?
ਨਾ ਨਾ, ਉਹ ਵੀ ਪੀ ਕੇ ਆਏ ਸੀ ਚਾਚਾ।
ਰੋਟੀ ਬਣਵਾ ਦਾਂ?
ਉਹ ਨਾ ਨਾ ਚਾਚਾ, ਹੁਣੀ ਖਾ ਕੇ ਆਇਆ ਸੀ।
ਮਕਲਾਵਾ ਖਾ ਕੇ ਆਏ ਯਾਰ। ਚੱਲ ਤੂੰ ਐਂ ਦੱਸ, ਤੇਰੀ ਬੀਬੀ ਠੀਕ ਹੈ?
ਤੈਨੂੰ ਬੜਾ ਫਿਕਰ ਹੈ ਚਾਚਾ ਮੇਰੀ ਮੰਮੀ ਦੀ।
ਹੋਵੇ ਨਾ, ਭਰਜਾਈ ਲੱਗਦੀ ਆ ਮੇਰੀ। ਨਾਲੇ ਮੱਲਾ, ਟਾਈਮ ਟਾਈਮ ਦੀਆਂ ਗੱਲਾਂ ਨੇ, ਜਦੋਂ ਤੁਹਾਡੀਆਂ ਭਰਜਾਈਆਂ ਆ ਗਈਆਂ ਤੁਸੀਂ ਵੀ ਮੋਹ ਕਰਿਆ ਕਰੋਗੇ ਭਾਈ।
ਨਾ ਨਾ ਚਾਚਾ, ਅਸੀਂ ਨਹੀਂ ਵੜਦੇ ਕੁੱਤਪਣੇ 'ਚ।
ਉਹ ਜਾਣਦਾ ਮੱਲਾ, ਨਾਲੇ ਤੈਨੂੰ ਮੈਂ ਦੱਸਾਂ, ਪਹਿਲਾਂ ਦਾ ਟਾਈਮ ਇਹੋ ਜਿਹਾ ਸੀ, ਦਿਓਰ ਭਰਜਾਈ ਜੇ ਮਰਜ਼ੀ ਟੀਚਰਾਂ ਕਰੀ ਜਾਂਦੇ, ਕੋਈ ਨਹੀਂ ਗੁੱਸਾ ਕਰਦਾ ਸੀ। ਹੁਣ ਤਾਂ ਮੈਨੂੰ ਐ ਨਹੀਂ ਲੱਗ ਪਤਾ ਹੈਗਾ, ਸਿਰ ਪਾੜ ਦੇਣਾ ਇੱਕ ਦੂਜੇ ਦਾ, ਇਹ ਟਾਈਮ ਆ ਗਿਆ ਮੱਲਾ।
ਇਹੀ ਜੀ ਕੋਈ ਗੱਲ ਨਹੀਂ ਹੈਗੀ ਚਾਚਾ।
ਉਹ ਚੱਲ ਉਹ ਤਾਂ ਛੱਡ, ਨਾਲ ਤੂੰ ਐਂ ਦੱਸ, ਅੱਜ ਕਿਵੇਂ ਜੀਤੇ ਦਾ ਘਰ ਦੀਗਾ ਤੈਨੂੰ?
ਉਹਦਾ ਕੰਮ ਸੀ ਚਾਚਾ ਤੇਰੇ ਤੋਂ।
ਬਸ ਮੱਲਾ।
ਉਹ ਜਿਹੜਾ ਆਪਣਾ ਨਈ ਵਾਲਾ ਕਿੱਲਾ ਨਹੀਂ ਡੇਢਾ, ਉਹਦੇ ਇੱਕ ਕਿੱਲਾ ਵੇਚਣਾ ਜੀ ਆਪਾਂ।
ਹਾਂ ਹਾਂ। ਫਟੇ ਮੂੰਹ ਤੇਰੇ ਜੰਮਣ ਦੇ। ਪਹਿਲਾਂ ਤਾਂ ਐਂ ਦੱਸ ਇਹ ਮੈਨੂੰ ਵੇਚਣਾ ਕਿਉਂ ਹੈ ਉਹ?
ਉਹ ਤਾਂ ਤੈਨੂੰ ਵੀ ਪਤਾ ਚਾਚਾ ਨੂੰ ਖੇਤੀ 'ਚ ਕੁਛ ਵੱਸਦਾ ਤਾਂ ਹੈ ਨਹੀਂ। ਨੂੰ ਚੱਲ ਕਿੱਲਾ ਵੇਚ ਕੇ ਆਪਾਂ ਬਾਹਰ ਵਗ ਜਾਂਗੇ, ਬਾਕੀ ਡੈਡੀ ਦਿਹਾੜੀਆਂ ਕਰਦਾ ਨੂੰ ਹੱਥ ਪੱਲਾ ਸੈੱਟ ਹੋ ਜੂਗਾ ਤੇ ਨਾਲੇ ਇੱਕ ਕਰਜ਼ਾ ਕੁਰਜ਼ਾ ਜਿਹਾ ਉਤਰ ਜੂਗਾ।
ਅੱਛਾ। ਅੱਛਾ।
ਹਾਂ ਚਾਚਾ।
ਪਹਿਲਾਂ ਤਾਂ ਮੈਨੂੰ ਐਂ ਦੱਸ ਮੱਲਾ, ਤੇਰੇ ਪੜਦਾਦੇ ਕੋਲੇ ਕਿੰਨੇ ਕਿੱਲੇ ਦੀ?
ਹਾਂ ਚਾਚਾ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਚਾਚਾ, ਸੱਠ ਦੀ।
ਸੱਠ ਦੀ ਨਾ?
ਹਾਂ ਚਾਚਾ।
ਹੁਣ ਮੇਰੀ ਗੱਲ ਸੁਣ, ਜਦੋਂ ਤੇਰੇ ਪੜਦਾਦੇ ਕੋਲੇ ਸੱਠ ਕਿੱਲੇ ਦੀ, ਤੇਰੇ ਦਾਦੇ ਉਹਨਾਂ ਨੂੰ ਅੱਡ ਕੀਤਾ, ਠੀਕ ਹੈ, ਉਹਨਾਂ ਨੂੰ ਆ ਗਏ ਵੀਹ ਵੀਹ ਕਿੱਲੇ।
ਹਾਂ ਚਾਚਾ। ਹਾਂ। ਹਾਂ ਚਾਚਾ, ਆ ਗਈ।
ਠੀਕ ਹੈ, ਤੇ ਜਦੋਂ ਅਗਲੀ ਪੀੜ੍ਹੀ 'ਚ ਤੇਰੇ ਪਾਪੇ ਹੋਰਾਂ ਨੂੰ ਅੱਡ ਕੀਤਾ, ਉਹਨਾਂ ਨੂੰ ਆ ਗਏ ਦਸ ਦਸ ਕਿੱਲੇ ਭਾਈ।
ਹਾਂ ਚਾਚਾ। ਹਾਂ ਚਾਚਾ।
ਠੀਕ ਹੈ, ਤੇ ਦੇਖ ਲੈ ਤੇਰਾ ਦਾਦਾ ਇੰਨਾ ਮਿਹਨਤੀ ਸੀ ਨਾ, ਉਹਨਾਂ ਨੇ ਵੀਹ ਕਿੱਲਿਆਂ ਤੋਂ ਬਾਈ ਕਿੱਲੇ ਬਣਾ ਲਏ।
ਹਾਂ।
ਤੇਰੇ ਪਾਪੇ ਹੋਰਾਂ ਨੂੰ ਸੱਚ ਗਿਆਰਾਂ ਗਿਆਰਾਂ ਕਿੱਲੇ ਆ ਗਏ ਭਾਈ।
ਹਾਂ।
ਠੀਕ ਹੈ, ਤੇਰੇ ਪਾਪੇ ਨੂੰ ਤੇ ਤੇਰੇ ਚਾਚੇ ਨੂੰ।
ਹਾਂ।
ਤੇ ਅੱਗੇ ਆ ਗਈ ਤੁਹਾਡੀ ਵਾਰੀ।
ਹਾਂ।
ਠੀਕ ਹੈ, ਹੁਣ ਡੇਢ ਕਿੱਲਾ ਰਹਿ ਗਿਆ ਭਾਈ, ਦੇਖ ਲੈ।
ਤੂੰ ਤਾਂ ਪਤਾ ਨਹੀਂ ਜਿਹਨੂੰ ਛੇ ਕਿੱਲੇ।
ਨਹੀਂ ਚਾਚਾ, ਮੈਨੂੰ ਤਾਂ ਇਹ ਦੱਸਿਆ ਨਹੀਂ।
ਮੈਨੂੰ ਤਾਂ ਦੱਸਿਆ ਨਹੀਂ ਚਾਚਾ ਮੇਰੇ ਡੈਡੀ ਨੇ ਇਹਨੂੰ ਗਿਆਰਾਂ ਕਿੱਲੇ ਆਂਦੇ ਨੇ।
ਮੇਰੀ ਸੁਣ ਮੱਲਾ, ਕਿਤੇ ਲੜਤਾ ਪਈ ਨਾ ਜਾ ਕੇ ਉਹਦੇ ਨਾਲ।
ਹਾਂ ਚਾਚਾ। ਨਾ ਨਾ ਚਾਚਾ।
ਠੀਕ ਹੈ, ਤੈਨੂੰ ਦੱਸ ਦਿੰਦਾ ਮੈਂ ਅੱਜ।
ਤੇਰੇ ਪਾਪੇ ਕੋਲੇ ਗਿਆਰਾਂ ਕਿੱਲੇ ਆਉਂਦੇ ਸੀ।
ਅੱਛਾ।
ਉਹ ਪਤੰਦਰ ਨਾ ਇਹੋ ਜਿਹੇ ਪੁੱਠੇ ਕੰਮਾਂ 'ਚ ਪਿਆ, ਇਹੋ ਜਿਹੇ ਪੁੱਠੇ ਕੰਮਾਂ 'ਚ ਪਿਆ ਨਾ, ਪੰਜ ਕਿੱਲੇ ਰਹਿ ਗਏ ਭਾਈ। ਬਾਕੀ ਤੈਨੂੰ ਵੀ ਪਤਾ ਜਿਹੜੇ ਪੰਜ ਕਿੱਲਿਆਂ 'ਚੋਂ ਉੱਡੇ ਨੇ, ਡੇਢ ਕਿੱਲਾ ਰਹਿ ਗਿਆ ਬਚਦਾ, ਉਹ ਤੇਰੇ ਹੁੰਦੇ ਹੀ ਉੱਡੇ ਨੇ, ਐਸ਼ ਪ੍ਰਸਤੀ ਕੀਤੀ ਹੈ।
ਹਾਂ। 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 ਹਾਂ।
ਹਾਂ, ਨਹੀਂ ਤੁਹਾਡਾ ਤਾਂ ਬਹੁਤ ਵਧੀਆ ਕੰਮ ਕਰਦੇ, ਹਵੇਲੀ ਵਾਲੇ ਵੱਜਦੇ ਹੁੰਦੇ ਸੀ ਤੁਸੀਂ।
ਸਾਢੇ ਤਿੰਨ। ਹਾਂ ਚਾਚਾ।
ਬਹੁਤ ਤਗੜਾ ਕੰਮ ਸੀ ਭਾਈ।
ਸਾਢੇ ਤਿੰਨ ਕਿੱਲੇ ਤਾਂ ਮੇਰੇ ਸਾਹਮਣੇ ਵਿਕੇ ਨੇ ਚਾਚਾ।
ਵਿਕੇ ਨੇ, ਵਿਕੇ ਨੇ ਮੱਲਾ। ਤੇ ਹੁਣ ਮੈਂ ਤੈਨੂੰ ਉਹੀ ਕਹਿੰਦਾ, ਕੁਛ ਨਹੀਂ ਰੱਖਿਆ ਬਾਹਰ ਜਾਣ 'ਚ, ਪੂਰੀ ਖੇਤੀ ਖੁੱਤੀ ਕਰ ਲਓ।
ਖੇਤੀ 'ਚ ਬਚਦੀ ਨਹੀਂ ਚਾਚਾ ਕੁਛ। ਹਾਂ
ਬਚਾਓ ਮੱਲਾ। ਲੈ ਮੇਰੇ ਨਾਲ ਚੱਲ, ਤੈਨੂੰ ਮੈਂ ਦੱਸਦਾ, ਵਪਾਰੀ ਹਾਂ ਮੈਂ, ਤੈਨੂੰ ਵੀ ਪਤਾ ਹੈ।
ਹਾਂ ਚਾਚਾ, ਇਹਦਾ ਪਤਾ ਮੈਨੂੰ।
ਹਾਂ, ਬਸ ਤੈਨੂੰ ਮੈਂ ਗੱਲ ਕਹਿਣਾ, ਜਿਹੜਾ ਡੇਢ ਕਿੱਲਾ ਹੈਗਾ ਉਹ 'ਚ ਬੀਜ ਲਿਆ ਕਰੀਓ ਹਰਾ ਚਾਰਾ।
ਅੱਛਾ ਚਾਚਾ।
ਹਾਂ, ਦੁੱਧ ਪਾਇਆ ਕਰੀਂ ਵਧੀਆ, ਠੀਕ ਹੈ, ਘਰ ਦਾ ਦੁੱਧ ਹੋ ਜੂਗਾ, ਮੱਖਣੀ ਸਾਰਾ ਕੁਛ ਹੋ ਜੂਗਾ। ਛੱਡ ਦੋ ਬਾਹਰ ਨੂੰ। ਆਹ ਦੇਖ ਲਓ ਅਮਰੀਕਾ ਵਾਲਿਆਂ ਨੇ ਕੀ ਕਰਿਆ।
ਉਹ ਤਾਂ ਚਾਚਾ ਅਮਰੀਕਾ ਵਾਲੇ ਨੇ ਇੱਦਾਂ ਕੀਤਾ, ਹੁਣ ਕੈਨੇਡਾ ਜਾਣਾ ਮੈਂ ਤਾਂ।
ਮੱਲਾ ਮੇਰੀ ਗੱਲ ਸੁਣ, ਮੰਨਿਆ ਤੇਰੀ ਗੱਲ ਵੀ ਦੂਜੇ ਦੇਸ਼ ਵਾਲਿਆਂ ਨੇ ਕਰਿਆ, ਬਾਹਰ ਹੀ ਕੈਨੇਡਾ 'ਚ ਵੀ ਆਊਗੀ,
ਹਾਂ ਚਾਚਾ। ਹਾਂ। ਚਾਚਾ।
ਬਖਸ਼ਦੇ ਨਹੀਂ ਕੋਈ। ਪਰ ਤੈਨੂੰ ਐਂ ਕਹਿ ਦਿੰਦਾ, ਪੰਜਾਬੀ ਇੰਨੇ ਭੋਲੇ ਨੇ ਨਾ, ਦੇਖ ਲੈ ਓਏ, ਧੋਖਾ ਖਾਈ ਜਾਂਦੇ ਨੇ ਵਿਚਾਰੇ ਓਏ।
ਹਾਂ ਚਾਚਾ, ਇਹ ਤਾਂ ਗੱਲ ਹੈਗੀ ਹੈ।
ਜੇ ਉਰੇ ਸਰਕਾਰ ਕੰਮ ਦੇ ਦਿੰਦੀ, ਕਿਉਂ ਬਾਹਰ ਜਾਂਦੇ? ਇਹ ਆਪਣਾ ਕਿਹੜਾ ਜੀਅ ਕਰਦਾ ਘਰ ਛੱਡਣ ਨੂੰ।
ਹਾਂ। ਹੋਰ ਚਾਚਾ, ਮਜਬੂਰੀਆਂ ਮਾਰਦੇ ਨੇ ਚਾਚਾ।
ਤੈਨੂੰ ਤਾਂ ਹੀ ਕਹਿਣਾ ਮੱਲਾ, ਤੇਰਾ ਮੇਰੀ ਮੰਨ, ਤੈਨੂੰ ਮੈਂ ਦਵਾ ਲਿਆ ਨਾ ਮੈਂ, ਚੱਲ ਮੇਰੇ ਨਾਲ ਬਾਗ ਚੱਲਦੇ ਆਪਾਂ।
ਚੱਲ ਕੋਈ ਨਾ ਚਾਚਾ, ਤੇਰੀ ਮੰਨ ਕੇ ਦੇਖ ਲੈਂਦੇ ਹਾਂ।
ਹਾਂ, ਮੰਨ ਕੇ ਦੇਖ ਲੈ ਮੱਲਾ, ਪੂਰੀ ਕੈਨੇਡਾ ਬਣ ਜੂ ਤੇਰਾ।
ਚੱਲ ਕੋਈ ਨਾ ਚਾਚਾ, ਤੇਰੀ ਮੰਨ ਕੇ ਦੇਖਦੇ ਹਾਂ।
ਜਗਲਾਣੀਆਂ ਕੇ ਖੜੀ ਹੋਏ ਮੱਝ, ਬਹੁਤ ਵਧੀਆ, ਰੇਟ 'ਚ ਦਵਾ ਦੂੰ,
ਅੱਛਾ ਅੱਛਾ, ਚੱਲ ਕੋਈ ਨਾ ਦਵਾ ਦੀ। ਵਧੀਆ ਸਸਤੀ ਜਿਹੀ ਦਵਾ ਦੀ।
ਸਸਤੀ ਦਵਾਊਂਗਾ, ਘਰ ਦਾ ਜਵਾਕ ਹੈ, ਤੇਰੇ ਨਾਲ ਮਾੜੀ ਨਹੀਂ ਕਰਦਾ।
ਕੋਈ ਨਾ ਚਾਚਾ।
ਇੰਨੀ ਗੱਲ ਕਹਿਤੀ, ਦਲਾਲਗੀ ਵੀ ਨਹੀਂ ਲੈਂਦਾ ਮੈਂ, ਤੂੰ ਕੰਮ ਚਲਾ ਆਪਦਾ ਭਾਈ।
ਚੱਲ ਕੋਈ ਨਾ।
ਚੱਲ ਚੱਲ ਗਈ ਓਏ ਆਪਾਂ,
ਚੱਲ।
ਚੱਲ ਮੱਲਾ। ਉਹ ਹਾਂ ਜੀਤੇ, ਉਹ ਯਾਰ ਕਰਿਆ ਤੀ ਯਾਰ ਪਤਾ ਮੈਂ, ਉਹ ਯਾਰ ਮੈਸ ਤਾਂ ਖੜੀ ਆ ਯਾਰ, ਮੈਂ ਦਾ ਇੱਕ ਥਾਂ ਨਹੀਂ ਕੰਮ ਕਰਦਾ ਯਾਰ। ਹਾਂ, ਪੈਸੇ ਬਹੁਤ ਮੰਗਦੇ ਆ ਯਾਰ। ਯਾਰ ਜੇ ਮੈਂ ਤੈਨੂੰ ਇੱਕ ਗੱਲ ਕਹਾਂ ਨਾ, ਆਪਣੇ ਖੜੀ ਆ ਇੱਕ ਕੁੱਲਰੀਏ, ਹਾਂ ਗੋਰੀ ਮੈਂਸ ਹੈ ਯਾਰ, ਤੈਨੂੰ ਦੱਸਾਂ ਮੈਂ ਰੇਟ 'ਚ ਦਵਾ ਦੂੰ, ਨਜ਼ਾਰੇ ਲਏਗਾ ਯਾਰ ਤੂੰ।
ਮੇਰੀ ਗੱਲ ਸੁਣ ਯਾਰ, ਆਪਣੇ ਬੰਦੇ ਕੋਲੇ ਖੜੀ ਐ, ਤੂੰ ਆ ਜਾ, ਆਪਾਂ ਗੱਲ ਕਰ ਲਾਂਗੇ। ਹਾਂ, ਬਾਕੀ ਜੇ ਗਾਂ ਗੂੰ ਦਵਾਣੀ ਹੋਈ ਉਹ ਵੀ ਦੇਖ ਲਈ, ਖੜੀਆਂ ਨੇ ਆਪਣੇ ਕੋਲੇ, ਦੋ ਖੜੀਆਂ ਨੇ, ਵੇਚ ਦਾਂਗੇ। ਚੱਲ ਤੂੰ ਐਂ ਕਰ ਆ ਜਾ, ਹਾਂ ਘਰੇ ਮਿਲੂ ਮੈਂ ਤੈਨੂੰ। ਠੀਕ ਹੈ। ਘਰੇ ਜੁਗਾੜ ਲਾ ਰੱਖਿਆ ਪਤੰਦਰਾਂ ਨੇ। ਤੁਹਾਡੇ ਵਾਲਾ ਵੱਡਾ ਕਿੱਥੇ ਆ ਓਏ? ਓਏ
ਉਹ ਤਾਂ ਬਈ ਜਾ ਰਹੇ ਆ ਯਾਰ।
ਕਿੱਥੇ ਗਿਆ ਓਏ?
ਪਤਾ ਨਹੀਂ ਯਾਰ, ਖੇਤ ਜਾ ਰਿਹਾ ਹੋਣਾ ਸ਼ਾਇਦ।
ਉਹ ਯਾਰ ਮੈਂ ਜੀ ਗਿਆ ਤੀ, ਉਹਨੂੰ ਦਿਖਾ ਕੇ ਲਿਆਣੇ ਤੀ ਯਾਰ।
ਅੱਛਾ, ਉਹਦਾ ਨੰਬਰ ਲਾ ਲੈ ਯਾਰ ਤੂੰ।
ਨੰਬਰ ਤਾਂ ਲਾਇਆ ਤੀ, ਚੱਕਿਆ ਨਹੀਂ ਪੱਟੂ ਨੇ।
ਅੱਛਾ, ਉਹ ਤਾਂ ਸਵੇਰੇ ਜਾ ਰਿਹਾ ਫਿਰ, ਖੇਤ ਖੇਤ 'ਚ ਜਾ ਰਿਹਾ।
ਕਿੰਨੇ ਕੁ ਵਜੇ ਆ ਜੂ?
ਬਈ ਕੋਈ ਪਤਾ ਨਹੀਂ ਗਾ ਉਹਦਾ।
ਚੱਲ ਕੋਈ ਨਾ।
ਠੀਕ ਹੈ ਬਈ।
ਠੀਕ ਹੈ। ਅੰਦਰੋਂ ਚਾਹ ਪਾਣੀ ਪੁੱਛ ਲਿਆ ਕਰੋ, ਦੁਕਾਨ ਤੇ ਆਇਆ ਤੁਹਾਡੀ ਤੇ।
ਤੈਨੂੰ ਰੋਟੀ ਖਵਾ ਦਿੰਦੇ ਆ, ਤੂੰ ਚਾਹ ਦੀ ਗੱਲ ਕਰਦਾ ਯਾਰ।
ਬਸ ਬਸ, ਜਿਹੋ ਜਿਹੀ ਚ ਜਿਹੋ ਜਿਹੀ ਚਾਹ ਪੁੱਛ ਲਈ, ਉਹੋ ਜਿਹੀ ਰੋਟੀ ਖਵਾ ਦੇਗਾ।
ਆ ਜਾ ਆ ਜਾ, ਬਹਿ ਜਾ। ਅੱਛਾ।
ਹਾਂ।